ਮੋਦਨ ਸਿੰਘ ਆ ਜੀ ਮੇਰਾ ਪਿੰਡ ਨਿਦਾਂ ਵਾਲਾ ਜੀ ਪੰਚਾਇਤ ਮੈਂਬਰ ਹੈ ਜੀ ਮੈਂ ਇੱਕ ਐਕਸੀਡੈਂਟ ਹੋਇਆ ਹੈ ਕੌਣ ਸੀ ਕਿ ਇਹਨਾਂ ਦਾ ਐਕਸੀਡੈਂਟ ਕਿੱਥੇ ਹੋਇਆ ਸੀ ਇਹ ਜੀ ਬਲਕਾਰ ਸਿੰਘ ਸੀਗਾ ਮੁੰਡਾ ਜੀ ਤੇ ਇੱਕ ਉਹਦੇ ਘਰ ਵਾਲੀ ਲਵਜੀਤ ਕੋ ਸੀਗੀ ਜੀ ਤੇ ਹਾਂ ਜੀ ਤੇ ਉਹ ਸਾਡੀ ਨੋਹ ਲੱਗਦੀ ਸੀ ਉਹ ਭਤੀਜਾ ਸੀਗਾ ਜੀ ਤੇ ਇਹਨਾਂ ਦੀ 35 ਸਾਲ ਦੀ ਉਮਰ ਸੀਗੀ ਜੀ ਤੇ ਉਹ ਕੁਬੀਦੀ ਹੋ ਦਾ 10 ਸਾਲ ਤੋਂ ਕੰਮ ਕਰਦਾ ਹੋਊਗੀ ਜੀ ਤੇ ਇਹ ਇਧਰੋਂ ਮੋਗੋਂ ਸ਼ਮਗਨ ਕਰਕੇ ਆ ਰਹੇ ਸੀਗੇ ਜੀ ਇੱਕ ਤਾਂ ਸਕੂਟਰੀ ਸੀ ਇਹਨਾਂ ਕੋਲੇ ਤੇ ਇਧਰੋਂ ਮਗਰੋਂ ਫੋਰਜਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ ਉਹ ਤੇਜ਼ ਰਫ਼ਤਾਰ 'ਚ ਸੀਗੀ ਜੀ ਤੇ ਮਗਰੋਂ ਵੱਜੀ ਜੀ ਇਹ ਹੱਦ ਕਿਤਾ ਹਾਲ ਦੀ ਜਿਹੜੀ ਸਾਡੇ ਨੋ ਰਣੀ ਜੀ ਉਹ ਤਾਂ ਗੁਜਰ ਗਈ ਆ ਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ ਉਹਨੂੰ ਰੈਫਰ ਕਰਤਾ ਜੀ ਲੁਧਿਆਣੇ ਕੀ ਕਾਰਨ ਕਿਸ ਹੋਂ ਤੇ ਆਪੇ ਇੰਨੀ ਲਾਪਰਵਾਹੀ ਕੀ ਲਾਪਰਵਾਹੀ ਹੈ ਜੀ ਫਿਰ ਜਿਹੜਾ ਹੁਣ ਤੇਜ਼ ਗੱਡੀ ਵਾਲੀ ਤੇਜ਼ ਸੀਗੀ ਜੀ ਪਿੱਛੋਂ ਪਿੱਛੋਂ ਵੱਜੀ ਜੀ ਲਾਪਰਵਾਹੀ ਦਾ ਕਾਰਨ ਨਹੀਂ ਆ ਜੀ ਇੱਕ ਦੇ ਸਕੂਟਰ ਚਾਲਕ ਜਿਹੜਾ ਤੁਹਾਡੇ 9 ਤੇ 2 ਦੇ ਵਿਚ ਜੇ ਮੋਗੇ ਤੋਂ ਜਾ ਰਿਹਾ ਹਾਂਜੀ ਮੋਗੇ ਤੋਂ ਜਾ ਰਹੀ ਸੀ ਸ਼ੋਪਿੰਗ ਕਰਕੇ ਕਿੱਧਰ ਨਹੀਂ ਮਤਲਬ ਮੋਗੇ ਹਾਂ ਮੋਗੇ ਤੋਂ ਗੱਡੀ ਆ ਰਹੀ ਸੀ ਕਿਹੜੇ ਵੱਟ ਜਾਣਾ ਸੀ ਨਿਧਾ ਵਾਲੇ ਜਾਣਾ ਸੀ ਜੀ ਲੜਕੀ ਜੀ ਹੋਊਗੀ 32 ਸਾਲ ਆ ਤੇ ਲੜਕੇ ਦੀ ਬਲਕਾਰ ਸਿੰਘ ਦੀ 35 ਸਾਲ ਉਮਰ ਹੋਊਗੀ ਨਹੀਂ ਬੱਚਾ ਨਾਲ ਹੈ ਨਹੀਂ ਸੀਗਾ ਜੀ ਗੁੱਡੀ ਐ ਕੋ ਘਰੇ ਜੀ ਉਹ ਹੋਊਗੀ 55-60 ਸਾਲਾਂ ਦੀ ਆ ਇਹ ਵੀ ਪਤਾ ਲੱਗ ਰਿਹਾ ਕੋ ਹਾਂਜੀ ਘਰੇ ਨਹੀਂ ਜੀ ਇੱਥੇ ਦੋਨੇਜੇ ਪ੍ਰੋਗਰਾਮ ਸੀਗੇ ਇਹਨਾਂ ਦੀ ਭੂਆ ਸੀਗੀ ਜੀ ਉਹਦੀ ਲੜਕੀ ਦਾ ਵਿਆਹ ਸੀਗਾ ਜੀ ਚਲੋ ਤਾਂ 23 ਤਰੀਕ ਦਾ ਜੀ ਗੱਡੀ ਵਾਲਾ ਕਿੱਥੇ ਹੈ ਗੱਡੀ ਵਾਲੇ ਹੀ ਥਾਣੇ ਸੀਗਾ ਹੁਣ ਤਾਂ ਗੱਡੀ ਥਾਣੇ ਆ ਗਿਆ ਥਾਣੇ ਨੂੰ ਆਈ ਹੈ ਜੀ ਗੱਡੀ ਜਿਹਦੇ ਤੁਹਾਡੇ ਨੂੰ ਰੈਫਰ ਕਰਤਾ ਹਾਂਜੀ ਉਹ ਰੈਫਰ ਕਰਤਾ ਜੀ ਲੁਧਿਆਣੇ ਭੇਜਤਾ ਜੀ ਸਿਰ ਕੋ ਰੋਡ ਐਕਸੀਡੈਂਟ ਹੋਇਆ ਜਿਸ ਸਰ ਕਿੰਨੇ ਜਣੇ ਜ਼ਖਮੀ ਸੀ ਕੀ ਹਾਲਤ ਹੈ ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ ਹਸਬੰਡ ਵਾਈਫ ਜਿਹੱਚੇ ਲੇਡੀ ਸੀਗੀ ਲਵਜੀਤ ਕੋਰ 35 ਸਾਲ ਉਮਰ ਉਹ ਬਰਾਉ ਡੈਡੀ ਸੀਗੀ ਮੁੱਕੇ ਤੇ ਉਹਦੀ ਮੌਤ ਹੋ ਚੁੱਕੀ ਸੀਗੀ ਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ 39 ਨੀ ਸੀ ਉਹਦੀ ਤੇ ਉਹ ਉਹਦੀ ਹਾਲਤ ਗੰਭੀਰ ਸੀ ਯਰ ਜਿਹੜੀ ਸੀ ਹੈਡ ਇੰਜਰੀ ਸੀ ਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਸੀ ਸਰ ਪਤਾ ਲੱਗੇਗਾ ਐਕਸੀਡੈਂਟ ਦਾ ਕੀ ਹੋਇਆ ਐਕਸੀਡੈਂਟ ਦਾ ਉਹ ਸਕੂਟੀ ਤੇ ਜਾ ਰਹੇ ਸੀ ਉਹਨਾਂ ਨੂੰ ਪਿੱਛੇ ਕੋਈ ਬਾਬਿਆਂ ਦੀ ਸੀਗੀ ਇੰਡਾਇਵਰ ਸੀਗੀ ਜਾਂ ਫੋਰਚੂਨਰ ਸੀਗੀ ਉਹ ਮਾਰੀ ਥਾਣਾ ਸਦਰ ਦੇ ਕੋਲ ਤੇ ਦੂਸਰਾ ਰੈਫਰ ਕੀਤਾ ਜੀ ਹਾਂ ਜੀ ਦੂਸਰਾ ਰੈਫਰ ਕੀਤਾ ਉਹਨਾਂ ਨੂੰ ਫਰੀਦਕੋੜ ਵਾਸਤੇ ਗਿਆ ਸੀ ਪਰ ਉਹ ਗੰਦੇ ਸੀ ਲੁਧਿਆਣਾ ਲੈ ਕੇ ਜਾਣਾ ਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਰਸਟ ایڈ ਦੇ ਕੇ ਰੈਫਰ ਕਰ ਦਿੱਤਾ ਸਿਰ ਪਰਿਵਾਰ ਨੂੰ ਕੋਈ ਜਾਣਕਾਰੀ ਬੰਦੇ ਦੇਣੀ ਹੈ ਪਰਿਵਾਰ ਨੂੰ ਜਾਣਕਾਰੀ ਦਿੱਤੀ ਸੀ ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ